ਕਰਦੇ ਧਰਨਾ ਲਾਇਆ, ਕੀ ਕਹਿਣਾ ਚਾਹੁੰਦੇ?
ਬਾਈ ਜੀ, ਮੇਰਾ ਨਾਮ ਜਗਰੂਪ ਸਿੰਘ ਹਸਨਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਜਿਹਦੇ ਕਿ ਸੂਬਾ ਪ੍ਰਧਾਨ ਮਨਜੀਤ ਸਿੰਘ ਜੀ ਧਨੇਰ ਦੇ ਜੀ।
ਜੀ, ਇਹ ਕਿਉਂ ਧਰਨਾ ਲਾਇਆ, ਕਿੱਥੇ ਲਾਇਆ?
ਦੇਖੋ ਬਾਈ, ਜਿੱਥੇ ਆਪਾਂ ਖੜੇ ਇੱਥੇ ਦਫ਼ਤਰ ਬਣਿਆ ਪਿਆ, ਇਹ ਜਿਹੜਾ ਸੈਕੂਲਰ ਡਿਸਟੈਨੀ ਆ, ਸੈਕੂਲਰ ਡਿਸਟੈਨੀ, ਇਹ ਵੀਜ਼ੇ ਲਵਾਉਂਦੇ ਆ, Travel Agent ਦਾ ਕੰਮ ਆ। ਇਹਨਾਂ ਨੇ ਸਾਡੀ ਇੱਕ ਬੱਚੀ ਆ ਜਿਹੜੀ ਕਿ ਸਾਡੇ ਸੰਗਠਨ ਦੇ ਨਾਲ ਉਹਨਾਂ ਦਾ ਪਿਤਾ ਜੀ ਜੁੜੇ ਹੋਏ ਬਹੁਤ ਚਿਰ ਦੇ, ਸਾਡਾ ਆਪਦੇ ਡਕੌਂਦਾ ਦਾ ਪਰਿਵਾਰ ਆ। ਉਹਨਾਂ ਨੂੰ ਇਹਨਾਂ ਨੇ ਵਿਦੇਸ਼ ਸਟੱਡੀ ਵੀਜ਼ਾ ਕਹਿ ਕੇ ਭੇਜਿਆ, ਜਿਹਦਾ ਵੀਹ ਲੱਖ ਚਾਲੀ ਹਜ਼ਾਰ ਰੁਪਏ ਇਹਨਾਂ ਨੇ ਵਸੂਲ ਪਾਇਆ, ਵੀਜ਼ਾ ਲਵਾ ਕੇ ਦਿੱਤਾ। ਪਰ ਜਦੋਂ ਬੱਚੀ ਉੱਥੇ ਗਈ ਤਾਂ ਉਹ ਵਿਜ਼ਟਰ ਵੀਜ਼ਾ ਨਿਕਲਿਆ, ਟੂਰਿਸਟ, ਉਹ ਤਿੰਨ ਮਹੀਨੇ ਦਾ ਸੀ। ਬੱਚੀ ਵੀਹ ਕੁ ਦਿਨ ਲਾ ਕੇ ਉੱਥੋਂ ਵਾਪਸ ਆ ਗਈ, ਨਾ ਉੱਥੇ ਕੋਈ ਭਾਸ਼ਾ ਸਮਝ ਆਵੇ, ਕਿਉਂਕਿ ਪਹਿਲਾਂ ਗੱਲ ਹੋਈ ਕਿ ਇੰਗਲਿਸ਼ ਭਾਸ਼ਾ ਹੀ ਉੱਥੇ ਕਾਲਜ ਦੇ ਵਿੱਚ ਵਰਤੀ ਜਾਊਗੀ, ਪਰ ਭਾਸ਼ਾ ਦਾ ਕੀ ਬਾਤ ਜਦ ਸਟੱਡੀ ਵੀਜ਼ਾ ਹੀ ਨਹੀਂ ਸੀਗਾ। ਉਹਦੇ ਕਰਕੇ ਫਿਰ ਜਦੋਂ ਬੱਚੀ ਨਾਲ ਫਰਾਡ ਹੋਇਆ, ਸਾਨੂੰ ਪਤਾ ਲੱਗਿਆ ਨਾ, ਕਾਫੀ ਵਾਰ ਅਸੀਂ ਗੱਲਬਾਤ ਕਰੀ ਤੇ ਅੱਠ ਵਾਰ ਆਉਣ ਤੋਂ ਬਾਅਦ ਵੀਹ ਤਰੀਕ ਨੂੰ ਆਏ ਤਾਂ ਇਹਨਾਂ ਨੇ ਸਾਡੇ ਨਾਲ ਬੈਠ ਕੇ ਪੈਸੇ ਜਿਹੜੇ ਮੰਨ ਲਏ ਰਿਟਰਨ ਦੇ ਵਿੱਚ। ਪਰ ਜਦੋਂ ਅਸੀਂ ਕੱਲ੍ਹ ਪੈਸੇ ਲੈਣ ਆਏ ਤਾਂ ਇਹਨਾਂ ਦੇ ਦਫ਼ਤਰ ਨੂੰ ਲੌਕ ਸੀਗਾ, ਤੇ ਉਸ ਤੋਂ ਬਾਅਦ ਫਿਰ ਅਸੀਂ ਆਪਦੀ ਜਿਹੜੀ ਅਗਲੀ ਕਾਰਵਾਈ ਜਥੇਬੰਦੀ ਵਾਲੇ ਆਰੰਭੀ ਹੈ ਜੀ।
ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਤੁਹਾਨੂੰ ਆਸ਼ਵਾਸਨ ਦਵਾਇਆ ਜਾ ਰਿਹਾ ਤੇ ਕਦ ਤੱਕ ਧਰਨਾ ਚੱਲੂਗਾ ਤੁਹਾਡਾ ਜੀ?
ਦੇਖੋ ਬਾਈ ਜੀ, ਸਾਡੀ ਇੱਕੋ ਹੀ ਮੰਗ ਆ, ਜਿੰਨਾ ਚਿਰ ਇਸ ਬੱਚੀ ਦੇ ਸਾਡੀ ਦੇ ਪੈਸੇ ਨਹੀਂ ਮਿਲਦੇ ਪੂਰੇ, ਓਨਾ ਚਿਰ ਸਾਡਾ ਐਜੀਟੇਸ਼ਨ ਜਾਰੀ ਰਹੂਗਾ। ਭਾਵੇਂ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਸਾਨੂੰ ਕਹਿ ਰਿਹਾ ਕਿ ਤੁਸੀਂ ਦਰਖਾਸਤ ਦਿਓ, ਅਸੀਂ ਕਾਰਵਾਈ ਕਰ ਦਈਏ। ਸਾਡਾ ਸਵਾਲ ਇਹ ਆ ਵੀ ਜਿਹੜਾ ਬੰਦਾ ਸਰਕਾਰ ਦੇ ਵਿੱਚ ਇੱਕ ਜ਼ਿਲ੍ਹੇ ਦਾ ਯੂਥ ਦਾ ਆਗੂ ਹੋਵੇ, ਇਹ ਬੰਦਾ ਜਿਹੜਾ ਰੂਬਲ ਆ, ਇਹ ਜਲੰਧਰ ਦਾ ਯੂਥ ਪ੍ਰਧਾਨ ਆ ਜੀ, ਇਹ ਆਮ ਆਦਮੀ ਪਾਰਟੀ ਦਾ, ਉਹਦੀ ਗੱਡੀ ਕੱਲ੍ਹ ਦੀ ਘੇਰੀ ਹੋਈ ਆ। ਉਹ ਨਹੀਂ ਕਹਿੰਦਾ ਮੂੰਹੋਂ ਮੈਂ ਪ੍ਰਧਾਨ ਆਪਣੇ ਮਾਲਕ ਆ, ਸਾਡੇ ਕੋਲ ਵੀਡੀਓ ਪਈ ਆ ਸਬੂਤ, ਉਹ ਆਪਦੇ ਪ੍ਰਚਾਰ ਕਰ ਰਹੇ ਆ ਇਸ ਦਾ, ਮਾਲਕ ਉਹੀ ਆ।
ਮਾਲਕ ਉਹੀ ਹੈ,
ਉਹਦੀ ਹੁਣ ਗੱਡੀ ਘੇਰੀ ਵੀ ਆ, ਉਹਦੀ ਗੱਡੀ ਘੇਰਨੀ ਕਰਕੇ ਹੀ ਪ੍ਰਸ਼ਾਸਨ ਨੂੰ ਸਿਰਦਰਦੀ ਖੜੀ ਹੋਈ ਵੀ ਆ। ਇਹਨਾਂ ਜ਼ੋਰ ਲੱਗਿਆ ਵੀ ਕਿਵੇਂ ਨਾ ਕਿਵੇਂ ਅਸੀਂ ਗੱਡੀ ਛਡਾ ਦਈਏ। ਉਹ ਜਥੇਬੰਦੀ ਦਾ ਸਾਡਾ ਫੈਸਲਾ ਵਾ ਵੀ ਪੈਸੇ ਦੇ ਕੇ ਜਾਵੇ ਆਪਦਾ, ਜੋ ਕਮਿਟਮੈਂਟ ਰਿਟਰਨ ਦੇ ਵਿੱਚ ਹੋਈ ਸੀ, ਤੇ ਆਪਦੀ ਗੱਡੀ ਲੈ ਜਾਵੇ, ਅਸੀਂ ਕਰਾਉਣਾ ਉਹਦੇ ਕੋਲੋਂ।
ਸਰ, ਇਕੱਲੀ ਇਹੀ ਬੱਚੀ ਕਿ ਹੋਰ ਵੀ ਬੱਚੇ ਕੋਈ ਤੁਹਾਡੇ ਨਾਲ ਸੰਬੰਧ ਕੀਤਾ ਗਿਆ ਜੀ?
ਬਾਈ ਜੀ, ਤਕਰੀਬਨ ਪ੍ਰਧਾਨ ਜੀ ਸਾਡੇ ਦੱਸਦੇ ਆ, ਬਲਾਕ ਦੇ ਆਗੂ, ਆਪਣੇ ਜ਼ਿਲ੍ਹੇ ਦੇ ਆਗੂ ਨੇ ਉਹ ਵੀ, ਇਹਨਾਂ ਦੱਸਿਆ ਕਿ ਬੱਚੀ ਦੇ ਕਹਿਣ ਮੁਤਾਬਕ ਬਾਈਕ ਤਕਰੀਬਨ ਇਹਦੇ ਧਿਆਨ ਦੇ ਵਿੱਚ ਨੇ ਜਿਨ੍ਹਾਂ ਨਾਲ ਇਸੇ ਤਰੀਕੇ ਨਾਲ ਫਰਾਡ ਹੋਇਆ ਵਾ। ਹਾਲਾਂਕਿ ਉਹਨਾਂ ਨਾਲ ਸਾਡਾ ਕੋਈ ਸੰਪਰਕ ਨਹੀਂ ਹੋਇਆ, ਪਰ ਬਾਈਕ ਦਾ ਸਾਨੂੰ ਪਤਾ ਕਿ ਇਸੇ ਤਰ੍ਹਾਂ ਇਸੇ ਕੰਟਰੀ ਦੇ ਵਿੱਚ ਸਟੱਡੀ ਵੀਜ਼ਾ ਕਹਿ ਕੇ ਉਹਨਾਂ ਨੂੰ ਵਿਜ਼ਟਰ ਵੀਜ਼ਾ ਲਵਾਇਆ ਗਿਆ। ਕਾਫੀ ਫਰਾਡ ਆ ਜੀ।
ਸਿੱਧੇ ਸਿੱਧੇ ਤੌਰ ਤੱਕ ਧੋਖਾਧੜੀ ਕੀਤੀ ਗਈ ਆ।
ਬਾਈ ਦੇਖੋ, ਸਰੇਆਮ ਧੋਖਾਧੜੀ ਤਾਂ ਸਾਡੂ ਇਹ ਤਾਂ ਆਪਾਂ ਕਹਿ ਲਈਏ ਵੀ ਇੱਕ ਪਰਿਵਾਰ ਨੂੰ ਖਤਮ ਕਰਨ ਵਾਲਾ ਇਹਨਾਂ ਨੇ ਕੰਮ ਕਰਿਆ ਵਾ। ਇੱਕ ਜਿਹੜਾ ਗਰੀਬ ਬੰਦਾ ਆਪਦਾ ਇੱਕ ਕਿੱਲਾ ਜ਼ਮੀਨ ਵੇਚ ਕੇ ਉਹ ਵੀਹ ਪੱਚੀ ਵੀਹ ਲੱਖ ਰੁਪਈਆ ਲਾਉਂਦਾ, ਤੁਸੀਂ ਦੱਸੋ ਉਹਦੇ ਕੋਲ ਮਗਰ ਰਹਿਣਾ ਕੀ ਆ? ਜੇ ਉਹ ਆਪਾਂ ਬੱਚੇ ਨੂੰ ਭੇਜਦੇ ਆ, ਉਹਦੇ ਨਾਲ ਫਰਾਡ ਹੋ ਜਾਵੇ, ਮਗਰ ਪਰਿਵਾਰ ਦਾ ਦੇਖੋ ਕੋਈ ਭਵਿੱਖ ਹੈਗਾ? ਨਾ ਬੱਚੇ ਦਾ ਭਵਿੱਖ, ਨਾ ਪਰਿਵਾਰ ਦਾ ਭਵਿੱਖ ਜੀ।
ਸੰਘਰਸ਼ ਜਾਰੀ ਰਹੂਗਾ?
ਬਾਈ ਜੀ, ਇਹ ਡਕੌਂਦਾ ਦਾ ਇਤਿਹਾਸ ਆ, ਜਲਦੀ ਅਸੀਂ ਸੰਘਰਸ਼ ਸ਼ੁਰੂ ਨਹੀਂ ਕਰਦੇ। ਜੇ ਸੰਘਰਸ਼ ਸ਼ੁਰੂ ਕਰਿਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਹਮੇਸ਼ਾ ਝੰਡਾ ਗੱਡ ਕੇ ਫਤਿਹ ਕਰਕੇ ਉੱਥੋਂ ਝੰਡਾ ਚੱਕਦੇ ਆ। ਨਹੀਂ ਕਦੇ ਅਸੀਂ ਵਿਚਾਲੇ ਅਧੂਰਾ ਮੋਰਚਾ ਕਦੇ ਵੀ ਡਕੌਂਦਾ ਨੇ ਕਦੇ ਛੱਡਿਆ ਨਹੀਂ ਹੈਗਾ। ਇਹ ਮੋਰਚੇ ਦਾ ਹੱਕ ਸੱਚ ਦੀ ਗੱਲ ਆ। ਗੁਰੂ ਮਹਾਰਾਜ ਤੇ ਸਾਡਾ ਜਿਹੜਾ ਸੰਗਠਨ ਆ ਤੇ ਇਸ ਦੀਆਂ ਜੋ ਮੁੱਢਲੀਆਂ ਆਪਾਂ ਕਹਿ ਲਈਏ ਅਸੂਲ ਨੇ, ਸਾਨੂੰ ਉਹਨਾਂ ਤੇ ਯਕੀਨ ਆ। ਹੱਕ ਸੱਚ ਲਈ ਲੜਦੇ ਆ, ਹੱਕ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੁੰਦੀ ਹੈ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਮੇਰਾ ਨਾਮ ਜਗਰਾਜ ਸਿੰਘ ਹਰਦਾਸਪੁਰਾ, ਮੈਂ ਬਰਨਾਲੇ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਆ। ਇਹ ਮਸਲੇ ਨੂੰ ਜਦੋਂ ਅਸੀਂ ਹੱਥ 'ਚ ਲਿਆ ਗਾ, ਇਹਦੇ ਬਾਰੇ ਪੂਰੀ ਸਟੱਡੀ ਕਰੀ ਵੀ ਇਹ ਅਸਲ ਗੱਲ ਕੀ ਆ। ਇਹ ਜਦੋਂ ਇਹ ਪਰਿਵਾਰ ਨਾਲ ਸਾਡੀ ਗੱਲ ਹੋਈ ਆ ਵੀ ਤਿੰਨੇ ਇਹ ਬੇਟੀਆਂ ਨੇਗੀਆਂ, ਇਹਨਾਂ ਦਾ ਪਿਓ ਪਹਿਲਾਂ ਦੱਸ ਹੀ ਦਿੱਤਾ ਸਾਰਾ ਕੁਝ ਵੀ ਡਰਾਈਵਰੀ ਕਰਦਾ ਗਾ। ਉਹ ਜਿਹੜੀ ਗੱਲ ਕੀਤੀ ਸੀ ਉਹ ਗੱਲ ਤੇ ਖਰੇ ਨਹੀਂ ਉਤਰੇ। ਮੇਰਾ ਕਹਿਣ ਤੋਂ ਭਾਵ ਇਹ ਕੁੜੀ ਨੂੰ ਗੁੰਮਰਾਹ ਕੀਤਾ ਗਿਆ। ਵਾਰ-ਵਾਰ ਆਉਣ ਦੇ ਬਾਵਜੂਦ ਇਹ ਲਾਰੇ ਲੱਪੇ ਲਾਉਂਦੇ ਰਹੇ। ਵੀਹ ਤਰੀਕ ਨੂੰ ਇਹਨਾਂ ਨੇ ਛੱਬੀ ਤਰੀਕ ਦੀ ਤਰੀਕ ਲੈ ਲਈ। ਅਸੀਂ ਜਦੋਂ ਛੱਬੀ ਨੂੰ ਆਏ, ਇਹਨਾਂ ਨੇ ਛੱਬੀ ਨੂੰ ਬੰਦ ਕਰਤਾ ਦਫ਼ਤਰ। ਜਦੋਂ ਬੰਦ ਕਰਤਾ, ਅਸੀਂ ਆ ਕੇ ਦੇਖਿਆ, ਅਸੀਂ ਤਾਂ ਹੱਕੇ ਬੱਕੇ ਰਹਿ ਗਏ ਵੀ ਯਾਰ ਸਾਡੀ ਕਰੀ ਕਤਰੀ ਹੋਈ ਐਵੇਂ ਗਈ। ਰਿਟਰਨ ਦੇ ਵਿੱਚ ਲਿਖ ਕੇ ਦਿੱਤਾ ਇਹਨਾਂ ਨੇ ਵੀਹ ਤਰੀਕ ਨੂੰ ਐਸ ਆਈ ਦੇ ਜਿਹੜਾ ਇੱਥੋਂ ਦਾ ਇੰਚਾਰਜ ਆ ਉਹਦੇ ਹਾਜ਼ਰੀ 'ਚ। ਇਹ ਚਲੋ ਅਸੀਂ ਫੇਰ ਪਾਸੇ ਆਸੇ, ਇਹ ਕੈਮਰਿਆਂ 'ਚ ਜਲੰਧਰ ਵੀ ਇਹਨਾਂ ਦਾ ਵੱਡਾ ਹਾਊਸ ਆ, ਉੱਥੋਂ ਜਦੋਂ ਦੇਖਦੇ ਰਹੇ, ਜਿਹੜੇ ਫੋਨ ਤੇ ਅਸੀਂ ਮੈਡਮ ਨੂੰ ਫੋਨ ਲਾਉਂਦੇ ਸੀ, ਉਹਨੇ ਫਿਰ ਉਹ ਤੇ ਕਾਲ ਕਰ ਲਈ ਇਹਨੂੰ ਕਹਿ ਕੇ ਰੂਬਲ ਨੂੰ। ਇਹ ਰੂਬਲ ਮੈਨੂੰ ਬੋਲਦਾ ਵੀ ਮੈਂ ਜ਼ਿਲ੍ਹਾ ਪ੍ਰਧਾਨ ਆ ਯੂਥ ਇਹਦਾ ਆਮ ਪਾਰਟੀ ਦਾ, ਬਈ ਤੁਸੀਂ ਕੀ ਚਾਹੁੰਦੇ ਹੋ? ਮੈਂ ਕਿਹਾ ਕੀ ਚਾਹੁੰਦੇ ਜਿਹੜਾ ਸਾਡੇ ਨਾਲ ਲਿਖਤੀ ਕੀਤੀ ਆ। ਮੈਨੂੰ ਨਹੀਂ ਸੀ ਪਤਾ ਵੀ ਇਹ ਬੰਦਾ ਕੌਣ ਆ। ਕਹਿੰਦਾ ਵੀ ਮੈਂ ਤਾਂ ਤੁਹਾਡਾ ਫੈਸਲਾ ਕਰਾ ਦਿੰਦਾ, ਦੋ ਚਾਰ ਦਿਨ ਅੜਕ ਜੋ। ਮੈਂ ਕਿਹਾ ਤੂੰ ਇੱਥੇ ਆ ਜਾ। ਫਿਰ ਅਸੀਂ ਇਹਨੂੰ ਵੜਿਆ ਕੇ ਸੱਦ ਲਿਆ। ਜਦੋਂ ਆਇਆ, ਜਦੋਂ ਅਸੀਂ ਦੇਖਿਆ ਵੀ ਜਦੋਂ ਇਹਦੇ ਨਾਲ ਗਨਮੈਨ ਉਤਰੇ ਤੇ ਗੱਡੀਆਂ, ਅਸੀਂ ਦੇਖ ਕੇ ਹੈਰਾਨ ਹੋ ਗਏ ਵੀ ਕੋਈ ਐਮ ਐਲ ਏ ਆਇਆ ਸਾਡੀ ਗੱਲ ਸੁਣਨ। ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਯਾਰ ਇਹੀ ਆ ਕਿ ਕੁੜੀ ਨੇ ਦੱਸਿਆ ਵੀ ਅਸਲ ਤਾਂ ਹਿੱਸੇਦਾਰ ਆ ਇਹ। ਫਿਰ ਅਸੀਂ ਜਿੰਨਾ ਕੁ ਉਹਨਾਂ ਨਾਲ ਸਾਤੋਂ ਹੋਈ ਆ ਤੇ ਉਸ ਤੋਂ ਬਾਅਦ ਅਸੀਂ ਰਾਤ ਦੀਆਂ ਜਿਹੜੀਆਂ ਗੱਡੀਆਂ ਨੇ ਦੋਨੇ ਘੇਰੀਆਂ ਵੀਆਂ ਨੇ, ਉਹ ਸਾਹਮਣੇ ਨਹੀਂ ਆ ਰਿਹਾ। ਗਨਮੈਨ ਵੀ ਰਾਤ ਇੱਥੇ ਇਸ ਗੱਲ ਦੇ ਵਿੱਚ ਪਏ ਰਹੇ ਆ ਸੱਤ ਸੌ ਪੰਜ ਦੇ ਵਿੱਚ ਵੀ ਸਰ ਅਸੀਂ ਇੱਥੇ ਬੈਠੇ ਆ ਵੀ ਜਿਹਦੀ ਸਾਨੂੰ ਸੁਰੱਖਿਆ ਦੇ ਲਾਇਆ ਉਹ ਸਾਨੂੰ ਲੱਭ ਨਹੀਂ ਰਿਹਾ। ਇਹ ਪੁਲਿਸ ਵਾਰ-ਵਾਰ ਕਹਿੰਦੀ ਸੀ ਗੱਲ ਕਰ ਲਓ, ਅਸੀਂ ਕਿਹਦੇ ਨਾਲ ਕਰੀਏ? ਉਹਨਾਂ ਨੇ ਦੋ ਬੰਦੇ ਹੋਰ ਛੱਡੇ ਵੇ ਸੀਗੇ, ਉਹ ਅੱਠ ਲੱਖ ਲੈ ਲਓ ਤੁਹਾਨੂੰ ਦੋ ਦੇ ਦਿੰਦੇ ਆ, ਕਦੇ ਕੁਛ ਕਹਿੰਦੇ ਸੀ। ਸਾਡਾ ਇਹ ਦੇਖੋ ਰਿਟਰਨ ਦੇ ਵਿੱਚ ਲਿਖ ਕੇ ਦਿੱਤਾ ਵਿਆ, ਸਾਡਾ ਊਂ ਤਾਂ ਸਾਢੇ ਤੇਈ ਬਣਦਾ, ਊਂ ਇੱਕੀ ਬਣ ਗਿਆ ਸਾਡਾ ਵਿੱਚ ਖਰਚਾ ਖੁਰਚਾ ਪਾ ਕੇ। ਦੇਖੋ ਸਾਨੂੰ ਪੁਲਿਸ ਵਾਰ-ਵਾਰ ਕਹਿੰਦੀ ਆ ਲਿਖ ਕੇ ਦੇ ਦਿਓ, ਸਾਨੂੰ ਪਤਾ ਗਾ ਇਹ ਸਾਰਾ ਤਜਰਬਾ ਸਾਡਾ ਵੀ ਪਰਚੇ ਦੇ ਵਿੱਚ ਕੁਛ ਨਹੀਂ ਹੋਣਾ ਇਹਨੂੰ। ਅਸੀਂ ਇਹ ਧਾਰ ਲਈ ਗੱਲ ਜਥੇਬੰਦੀ ਨੇ ਵੀ ਅਸੀਂ ਥੋੜ੍ਹੇ ਆ ਬਹੁਤੇ, ਅੱਜ ਅਸੀਂ ਅੱਧਾ ਬਲਾਕ ਸੱਦਿਆ ਮਹਿਲ ਕਲਾਂ ਦਾ, ਇੱਥੋਂ ਲੁਧਿਆਣੇ ਤੋਂ ਅਸੀਂ ਕਿਸੇ ਨੂੰ ਨਹੀਂ ਕਿਹਾ। ਜਿੰਨੇ ਦਿਨ ਇਹ ਸਾਡੀ ਨਿਬੜਦਾ ਨਹੀਂ ਅਸੀਂ ਗੱਡੀਆਂ ਨਹੀਂ ਜਾਣ ਦੇਣੀਆਂ। ਸਾਡਾ ਅੱਜ ਪੰਜ ਵਜੇ ਥਾਈਂ ਇੱਥੋਂ ਦੇ ਡਿਪਟੀ ਨੇ ਕਿਹਾ ਵੀ ਤੁਸੀਂ ਪੰਜ ਵਜੇ ਦੇ ਥਾਈਂ ਹੋਰ ਨਾ ਕੁਛ ਕਰੋ। ਅਸੀਂ ਕੀ ਕਰਨਾ, ਸਾਡੇ ਕੋਲੇ ਲੋਕ ਤਾਕਤ ਆ।
ਜੇ ਨਹੀਂ ਇਹ ਹੱਲ ਕਰਦੇ, ਅਸੀਂ ਰੋਡ ਉਦੋਂ ਰੋਕ ਦਿੰਦੇ ਹਾਂ ਜਦੋਂ ਸਾਡੀ ਨਹੀਂ ਚੱਲੂਗੀ। ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਇਹਨਾਂ ਟਰੈਵਲ ਏਜੰਟਾਂ ਨੇ ਜਿੰਨੀਆਂ ਠੱਗੀਆਂ ਮਾਰ ਰਹੇ ਨੇ, ਤੇ ਹਜੇ ਤਾਂ ਖਮਨੀ ਕਿੰਨੇ ਕੁ ਇਹਦੇ ਵਿੱਚ ਹੋਰ ਠੱਗੇ ਵੇ ਹੋਣਗੇ। ਤੇ ਇਸੇ ਤਰ੍ਹਾਂ ਅਸੀਂ ਜਲੰਧਰੋਂ, ਚੰਡੀਗੜ੍ਹੋਂ, ਸਾਡਾ ਇਹ ਮਤਲਬ ਇਤਿਹਾਸ ਆ ਜਥੇਬੰਦੀ ਦਾ ਵੀ ਜਦੋਂ ਦੱਬੇ ਕੁਚਲੇ ਲੋਕ ਸਾਡੇ ਕੋਲੇ ਆਉਂਦੇ ਆ ਤੇ ਅਸੀਂ ਹਰ ਉਹਨਾਂ ਦੀ ਸੁਣਦੇ ਆਂ ਕਰਦੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਜੀ। ਮੈਂ ਆਪਣਾ ਫਿਨਲੈਂਡ ਦਾ ਸਕਾਲਰ ਡੈਸਟਨੀ ਤੋਂ ਵੀਜ਼ਾ ਲਗਵਾਇਆ ਸੀ। ਪਹਿਲਾਂ ਮੈਂ ਇਹਨਾਂ ਕੋਲੋਂ ਆਪਦਾ ਯੂਕੇ ਦਾ ਵੀਜ਼ਾ ਲਗਵਾਉਣ ਲਈ ਆਈ ਸੀਗੀ ਜੀ। ਇਹਨਾਂ ਨੇ ਮੈਨੂੰ ਯੂਕੇ ਦੇ ਵੀਜ਼ੇ ਵਿੱਚ ਦੱਸਿਆ ਜੀ ਇਹ ਰਿਸਕ ਨੇ, ਇਹ 'ਚ ਤਿੰਨ ਤਰ੍ਹਾਂ ਦੇ ਨੇ, ਇੱਦਾਂ ਇੱਦਾਂ। ਇਹਨਾਂ ਨੇ ਮਤਲਬ ਉਹ ਚੀਜ਼ ਤੋਂ ਸਾਨੂੰ ਬਿਲਕੁਲ ਹੀ ਸਾਈਡ ਕਰਤਾ ਵੀ ਤੁਸੀਂ ਉਹ ਚੀਜ਼ ਲਈ ਹੈ ਹੀ ਨਹੀਂ ਹੈਗਾ ਤੁਹਾਡਾ, ਵੀ ਉਹ ਚੀਜ਼ ਤੋਂ ਤੁਸੀਂ ਨਾ ਜਾਓ। ਇਹਨਾਂ ਨੇ ਸਾਨੂੰ ਫਿਨਲੈਂਡ 'ਚ ਕਿਹਾ, ਉੱਥੇ ਦਾ ਇਹਨਾਂ ਨੇ ਪਹਿਲਾਂ ਸਾਨੂੰ ਸੋਲਾਂ ਲੱਖ ਰੁਪਏ 'ਚ ਵਿਦ ਸਪਾਊਸ ਕਿਹਾ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਨੂੰ, ਚਲੋ ਜਦੋਂ ਸਾਡਾ ਪ੍ਰੋਸੈਸ ਸ਼ੁਰੂ ਹੋ ਗਿਆ, ਤਿੰਨ ਲੱਖ ਤਾਂ ਇਹਨਾਂ ਨੇ ਪਹਿਲਾਂ ਹੀ ਲੈ ਲਿਆ ਸੀਗਾ। ਲਾਸਟ ਜਦੋਂ ਸਾਡਾ ਵੀਜ਼ਾ ਆ ਗਿਆ, ਅਸੀਂ ਇਹਨਾਂ ਨਾਲ ਆਫਰ ਲੈਟਰ ਦਾ ਵੀ ਰੌਲਾ ਪਾਇਆ ਸੀਗਾ ਜੀ, ਤੁਸੀਂ ਸਾਨੂੰ ਪ੍ਰਿੰਟਡ ਆਫਰ ਲੈਟਰ ਦਿੰਦੇ ਹੋ, ਇਹ ਕੰਪਨੀ ਦੇ ਨਾਮ ਦਾ ਆਫਰ ਲੈਟਰ ਹੈ, ਅਤੇ ਜਿਹੜੇ ਤੁਸੀਂ ਸਾਨੂੰ ਕਾਲਜ ਦਾ ਨਾਮ ਦੱਸਿਆ ਗਾ ਵੀ ਉਹ ਕਾਲਜ ਦੇ ਨਾਮ ਦਾ ਇਹ ਨਹੀਂ ਹੈਗਾ। ਇਹ ਕਹਿੰਦੇ ਇਹ ਸਾਰੀਆਂ ਕੰਟਰੀਆਂ ਦੇ ਅਲੱਗ-ਅਲੱਗ ਆਫਰ ਲੈਟਰ ਹੁੰਦੇ ਨੇ, ਅਲੱਗ ਰੂਲ ਹੁੰਦੇ ਨੇ। ਚਲੋ ਉਦੋਂ ਵੀ ਉਹ ਹੋ ਗਿਆ। ਲਾਸਟ ਜਦੋਂ ਸਾਡਾ ਵੀਜ਼ਾ ਆ ਜਾਂਦਾ ਗਾ, ਉਦੋਂ ਅਸੀਂ ਇਹਨਾਂ ਨੂੰ ਪੈਸੇ ਦੇਣ 'ਤੇ ਇਹ ਕਹਿੰਦੇ ਜੀ ਵੀਹ ਲੱਖ ਰੁਪਈਆ ਵੀ ਤੁਸੀਂ ਤੁਹਾਡਾ ਜਿਹੜਾ ਬਣਦਾ ਸਤਾਰਾਂ ਦੇ ਦਿਓ ਅਤੇ ਤੇਰ੍ਹਾਂ, ਜਿਹੜਾ ਤਿੰਨ ਲੱਖ ਆ ਉਹ ਤੁਸੀਂ ਦੇ ਚੁੱਕੇ ਹੋਗੇ। ਜਦੋਂ ਅਸੀਂ ਇਹਨਾਂ ਕੋਲ ਸਤਾ ਸਤਾਰਾਂ ਲੱਖ ਰੁਪਈਆ ਲੈ ਕੇ ਆ ਗਏ ਅਤੇ ਇਹ ਮੌਕੇ 'ਤੇ ਸਾਨੂੰ ਕਹਿੰਦੇ ਜੀ ਪੰਜਾਹ ਹਜ਼ਾਰ ਹੋਰ ਦਓਗੇ ਤਾਂ ਤੁਹਾਨੂੰ ਪਾਸਪੋਰਟ ਮਿਲੂਗਾ, ਨਹੀਂ ਅਸੀਂ ਪਾਸਪੋਰਟ ਨਹੀਂ ਦੇਣਾ। ਅਸੀਂ ਕਹਿ ਕਹਾ ਕੇ ਜਦੋਂ ਇਹਨਾਂ ਨੇ ਚਲੋ ਇਹ ਤੀਹ ਤੀਹ ਹਜ਼ਾਰ 'ਚ ਗੱਲ ਨਿਬੜ ਗਈ ਵੀ ਤੀਹ ਹਜ਼ਾਰ ਹੋਰ ਦੇ ਦਿਓ, ਅਤੇ ਉਸ ਉਸ ਸਮੇਂ ਵੀ ਇਹ ਸਾਨੂੰ ਕਹਿੰਦੇ ਜੀ ਸਤਾਰਾਂ ਲੱਖ ਆ ਜਿਹੜਾ ਉਹ ਸਾਨੂੰ ਦੇ ਜਾਓ, ਪਾਸਪੋਰਟ ਵੀ ਦੇ ਜਾਓ, ਜਦੋਂ ਤੀਹ ਹਜ਼ਾਰ ਦੇ ਜਾਓਗੇ ਉਦੋਂ ਪਾਸਪੋਰਟ ਲੈ ਜਿਓ। ਇਹਨਾਂ ਨੇ ਸਾਥੋਂ ਵੀਹ ਲੱਖ ਚਾਲੀ ਹਜ਼ਾਰ ਰੁਪਈਆ ਲੈਤਾ। ਇਹਨਾਂ ਨੇ ਦਸ ਹਜ਼ਾਰ ਰੁਪਈਆ ਸਾਥੋਂ ਉਦੋਂ ਲਿਆ ਜਦੋਂ ਪਾਸਪੋਰਟ ਆਇਆ। ਅਤੇ ਬਾਅਦ 'ਚੋਂ ਜਦੋਂ ਅਸੀਂ ਉੱਥੇ ਜਾ ਕੇ ਇਹਨਾਂ ਨੂੰ ਕੰਟੈਕਟ ਕੀਤਾ ਵੀ ਇੱਥੋਂ ਦੇ ਇੱਦਾਂ ਦੇ ਹਾਲਾਤ ਨੇ, ਤੁਸੀਂ ਸਾਨੂੰ ਇੱਦਾਂ ਦੱਸਿਆ, ਪਹਿਲਾਂ ਤਾਂ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜੰਗਲਾਂ 'ਚ ਜਾ ਕੇ ਉੱਥੇ ਛੱਡਤਾ, ਨਾ ਸਾਨੂੰ ਕੋਈ ਰਹਿਣ ਦਾ ਸੀ। ਇਹਨਾਂ ਨੂੰ ਪਹਿਲਾਂ ਹੀ ਦੱਸ ਕੇ ਗਏ ਸੀ ਵੀ ਸਾਡਾ ਉੱਥੇ ਕੋਈ ਰਿਲੇਟਿਵ, ਕੋਈ ਫਰੈਂਡ, ਕੋਈ ਸਰਕਲ ਕੁਛ ਹੈ ਨਹੀਂ ਇੱਦਾਂ ਦਾ। ਇਹਨਾਂ ਦੇ ਪਹਿਲਾਂ ਉੱਥੇ ਕੰਪਨੀ ਦੇ ਬੰਦੇ ਸਾਨੂੰ ਲੈਣ ਆਏ। ਪਹਿਲਾਂ ਤਾਂ ਪੰਜਾਹ ਹਜ਼ਾਰ ਉਹਨਾਂ ਨੇ ਸਾਨੂੰ ਏਅਰਪੋਰਟ ਤੋਂ ਲੈਣ ਦਾ ਹੀ ਲੈ ਲਿਆ, ਜਿਹੜਾ ਕਿ ਅਸੀਂ ਕੋਲ ਲੈ ਕੇ ਗਏ ਸੀ, ਸਾਡੇ ਕੋਲ ਉਹ ਵੀ ਨਹੀਂ ਬਚੇ। ਜਦੋਂ ਅਸੀਂ ਇਹਨਾਂ ਨੂੰ ਕਿਹਾ ਤਾਂ ਇਹ ਸਾਨੂੰ ਕਹਿੰਦੇ ਜੀ ਗੁਰਦੁਆਰੇ ਜਾ ਕੇ ਰੋਟੀ ਖਾ ਲਓ।
ਤੇ ਹੋਰ ਤੁਹਾਡੇ ਨਾਲ ਕਿੰਨੇ ਕੁ ਇਹਦੇ ਨਾਲ ਬੱਚੇ ਜਿਹੜੇ ਤੋਂ ਇਹਨਾਂ ਦਾ ਸ਼ਿਕਾਰ ਹੋਏ ਜਿਹੜੇ?
ਮੇਰੇ ਮੇਥੋਂ ਪਹਿਲਾਂ ਇੱਕ ਗਰੁੱਪ ਗਿਆ ਜੀ, ਉਹ ਉਹਦੇ ਵਿੱਚ ਤੇਈ ਸਟੂਡੈਂਟ ਸੀਗੇ, ਤੇਈ ਦੇ ਤੇਈ ਸਟੂਡੈਂਟ ਵਾਪਸ ਆ ਗਏ ਨੇ। ਜਿਹੜਾ ਹੁਣ ਦਾ ਗਰੁੱਪ ਆ, ਇਹਦੇ ਵਿੱਚੋਂ ਵੀ ਬਹੁਤ ਸਾਰੇ ਸਟੂਡੈਂਟ ਆ ਜਿਨ੍ਹਾਂ ਨੇ ਹਜੇ ਜਾਣਾ ਗਾ, ਮਤਲਬ ਜਿਹੜੇ ਹਜੇ ਜਾ ਚੁੱਕੇ ਨੇ, ਵਾਪਸ ਆ ਗਏ ਨੇ, ਕਈ ਵਾਪਸ ਆਉਣ ਦੀ ਤਿਆਰੀ 'ਚ ਨੇ।
ਹੁਣ ਮੰਗ ਕੀ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ ਵੀ ਮੇਰੇ ਪੂਰੇ ਪੈਸੇ ਵਾਪਸ ਕੀਤੇ ਜਾਣ, ਕਿਉਂਕਿ ਮੇਰੇ ਨਾਲ ਸ਼ਰੇਆਮ ਇਹਨਾਂ ਨੇ ਧੋਖਾ ਕੀਤਾ ਗਾ।
ਮੇਰਾ ਨਾਮ ਜੀ ਅਮਨਦੀਪ ਸਿੰਘ ਲਾਲ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਜਿਹੜਾ ਇਹ ਸੰਘਰਸ਼ ਆ ਵੀਰੇ, ਆਪਣਾ ਮੋਰਚਾ ਲੱਗਿਆ ਹੋਇਆ, ਜੋ ਇਹ ਆਪਣੇ ਇੱਕ ਏਜੰਟ ਆ ਜੀ ਆਪਣੇ ਅ, ਰੂਬਲ ਰੂਬਲ ਨਾਂ ਦਾ, ਜਲੰਧਰ ਦਾ ਬੰਦਾ ਇਹ, ਤੇ ਆਪਣੇ ਕੈਪਸ ਮਾਰਕੀਟ ਦਾ ਹੈਗਾ ਦਫ਼ਤਰ ਆ। ਇਹਨੇ ਇੱਕ ਵੀਹ ਲੱਖ ਚਾਲੀ ਹਜ਼ਾਰ ਦੀ ਇੱਕ ਬੱਚੀ ਨਾਲ ਠੱਗੀ ਮਾਰੀ ਆ। ਦੇਖੋ, ਬੱਚੀ ਨੇ ਵੀਜ਼ਾ ਤਾਂ ਲਵਾਇਆ ਸੀਗਾ ਇਹਨੇ ਬਈ ਮੈਂ ਸਟੱਡੀ ਬੇਸ ਤੇ ਤੁਹਾਨੂੰ ਭੇਜ ਰਿਹਾ ਬਾਹਰ, ਤੇ ਜਦੋਂ ਬੱਚੀ ਬਾਹਰ ਗਈ।